ਹਾਂਜੀ, ਅੱਜ ਜਿਹੜਾ ਮਾਨਸਾ ਦੇ ਵਿੱਚ environment society ਦੇ ਵੱਲੋਂ flower ਸ਼ੋਅ ਹੋ ਰਿਹਾ, ਉੱਥੇ ਇੱਕ ਤੁਹਾਨੂੰ ਵੱਖਰੀ ਚੀਜ਼ ਦਿਖਾ ਰਿਹਾ ਸੀ। ਆ ਬੱਚੇ ਲਿਖਣ ਲੱਗ ਰਹੇ ਨੇ ਤਖਤੀਆਂ ਦੇ ਉੱਤੇ। ਮੈਂ ਕਹਿੰਦਾ ਵੀ ਸਾਡੇ ਜ਼ਮਾਨੇ ਦਾ ਜਿਹੜਾ ਹੋਮਵਰਕ ਹੈ ਇੱਕ ਤਰ੍ਹਾਂ ਦਾ, ਅੱਜ ਕੱਲ੍ਹ ਬੱਚਿਆਂ ਕੋਲ ਕਾਪੀਆਂ ਹੁੰਦੀਆਂ ਨੇ, ਜਿੱਦਾਂ ਉਹਨਾਂ ਨੂੰ ਘਰ ਦੇ ਵਿੱਚੋਂ ਹੋਮਵਰਕ ਦਿੱਤਾ ਜਾਂਦਾ। ਇਹ ਸਾਡੇ ਸਮੇਂ ਦੀ ਗੱਲ ਕਰਦੇ ਵੀ ਇਹ ਸਾਡੇ ਸਮੇਂ ਦਾ ਹੋਮਵਰਕ ਹੈ, ਆ ਬੱਚੇ ਕਰ ਰਹੇ ਨੇ। ਮੈਂ ਇਹਨਾਂ ਨਾਲ ਗੱਲਬਾਤ ਕਰਦਾ ਵੀ ਇਹਨਾਂ ਨੂੰ ਕਿੱਦਾਂ ਲੱਗ ਰਿਹਾ ਅੱਜ। ਬੇਟਾ, ਕੀ ਹਾਲ ਹੈ?
ਠੀਕ ਹੈ।
ਕੀ ਨਾਮ ਹੈ?
ਰਿੱਧੀ।
ਰਿੱਧੀ, ਪੰਜਾਬੀ ਆਉਂਦੀ ਹੈ ਨਾ? ਹਾਂ, ਠੀਕ ਹੈ। ਕੀ ਨਾਮ ਹੈ ਬੇਟਾ?
ਰਿੱਧੀ।
ਰਿੱਧੀ। ਕਿੱਥੋਂ ਆਏ ਆਪਾਂ?
ਮਾਨਸਾ।
ਮਾਨਸਾ ਤੋਂ। ਕਿਹੜੀ ਕਲਾਸ ਚ ਪੜ੍ਹਦੇ ਹੋ?
ਫਿਫਥ।
ਫਿਫਥ ਦੇ ਵਿੱਚ। ਇਹ ਕਿਹੜੇ ਸਕੂਲ ਚ ਪੜ੍ਹਦੇ ਆ?
ਵਿਦਿਆ ਭਾਰਤੀ।
ਠੀਕ ਹੈ। ਕਿਹੜਾ ਮੀਡੀਅਮ ਤੁਹਾਡਾ?
ਇੰਗਲਿਸ਼।
ਠੀਕ ਹੈ। ਹੁਣ ਤੱਕ ਦੇ ਜਦੋਂ ਦੇ ਤੁਸੀਂ ਪੜ੍ਹਨ ਲੱਗੇ ਹੋ, ਤੁਸੀਂ ਸਟਾਰਟਿੰਗ ਕੀਤੀ ਹੈ ਨਾ, ਫਸਟ ਤੋਂ ਲੈ ਕੇ ਜੇ ਗੱਲ ਕਰੀਏ, ਜਿਹੜਾ ਇਹ ਹੋਮਵਰਕ ਕਰ ਰਿਹਾ, ਤੁਸੀਂ ਪਹਿਲਾਂ ਕਦੇ ਕੀਤਾ ਹੈ?
ਨਹੀਂ।
ਕਿੱਦਾਂ ਕਰਦੇ ਹੁੰਦੇ ਹੋਮਵਰਕ?
ਪੈਨ ਨਾਲ।
ਸਕੂਲ ਦੇ ਵਿੱਚ ਨਹੀਂ ਕਰਾਉਂਦੇ?
ਇੱਕ ਵਾਰ ਕਰਾਇਆ।
ਐਦਾਂ ਕਿਹੜੇ ਸਕੂਲ 'ਚ?
ਵਿਦਿਆ ਭਾਰਤੀ।
ਵਿਦਿਆ ਵਿਦਿਆ ਭਾਰਤੀ 'ਚ, ਠੀਕ ਹੈ।
ਭਾਰਤੀ।
ਹੁਣ ਕਿਵੇਂ ਲੱਗ ਰਿਹਾ ਤੁਹਾਨੂੰ ਇਹ ਕੰਮ ਕਰਕੇ, ਹੋਮਵਰਕ?
ਬਹੁਤ ਵਧੀਆ, ਬਹੁਤ ਵਧੀਆ।
ਮਤਲਬ ਕਿੰਨੇ ਚਿਰ ਬਾਅਦ ਲਿਖ ਰਹੇ ਹੋ ਤੁਸੀਂ ਇਹ?
ਇੱਕ ਸਾਲ ਬਾਅਦ।
ਇਹਨੂੰ ਕੀ ਕਹਿੰਦੇ ਪਤਾ?
ਸ਼ਾਹੀ।
ਇਹਨੂੰ ਕੀ ਕਹਿੰਦੇ ਨੇ ਭਾਂਡੇ ਨੂੰ? ਪਤਾ ਨਹੀਂ। ਹਾਂ, ਦੇਖੋ, ਇਹ ਚੀਜ਼ਾਂ ਨੋਟ ਕਰਨ ਵਾਲੀਆਂ ਨੇ। ਮੈਂ ਵੀਡੀਓ ਤਾਂ ਬਣਾ ਰਿਹਾ ਵੀ ਬੱਚਿਆਂ ਨੂੰ ਪਤਾ ਲੱਗੇ। ਇਹਨੂੰ ਦਵਾਤ ਕਹਿੰਦੇ ਨੇ। ਕੀ ਕਹਿੰਦੇ ਨੇ ਬੇਟਾ?
ਦਵਾਤ।
ਦਵਾਤ ਕਹਿੰਦੇ ਨੇ। ਇਹਦੇ ਜਿਹੜੀ ਵਿੱਚ ਪਾਈ ਹੋਈ ਆ, ਉਹਨੂੰ ਕੀ ਕਹਿੰਦੇ ਨੇ?
ਸ਼ਾਹੀ।
ਸ਼ਾਹੀ। ਸ਼ਾਹੀ ਪਤਾ ਕਿੱਥੋਂ ਬਣਦੀ ਹੈ? ਛੋਟੀਆਂ ਛੋਟੀਆਂ ਟਿੱਕੀਆਂ। ਟਿੱਕੀਆਂ ਹੈਗੀਆਂ ਜੀ? ਹੈ ਨਹੀਂ? ਹਾਂ, ਛੋਟੀਆਂ ਛੋਟੀਆਂ ਟਿੱਕੀਆਂ। ਟਿੱਕੀਆਂ ਵੀ ਉਹਦਾ ਟਿੱਕੀ ਦਾ ਇਹ ਸਾਈਜ਼ ਬਣਿਆ ਹੁੰਦਾ। ਜਿਹੜੀ ਸਿਆਹੀ ਦੀ ਟਿੱਕੀ ਆ, ਉਹ ਸੇਮ ਡਿੱਟੋ ਨਕਸ਼ਾ ਫੱਟੀ ਦਾ ਹੀ ਬਣਿਆ ਹੁੰਦਾ। ਇਹਨੂੰ ਤਖਤੀ ਨੂੰ ਅਸੀਂ ਫੱਟੀ ਕਹਿੰਦੇ ਸਾਡੇ ਪਿੰਡਾਂ ਦੇ ਵਿੱਚ। ਇਦਾਂ ਦੀ ਜਿਹੜੀ ਸ਼ਾਹੀ ਬਣਦੀ ਆ, ਉਹ ਸ਼ਾਹੀ ਦੀ ਟਿੱਕੀ ਦਾ ਇਹ ਸੇਮ ਨਕਸ਼ਾ ਡਿੱਟੋ ਹੈ, ਬਲੈਕ ਕਲਰ ਦੀ ਜਿਹੜੀ ਇਹਦੇ ਵਿੱਚ ਘੋਲੀ ਜਾਂਦੀ ਆ। ਫੜੋ ਬੇਟਾ। ਅੱਛਾ, ਇਹਨੂੰ ਕੀ ਕਹਿੰਦੇ ਨੇ?
ਕਲਮ।
ਕਲਮ। ਦੇਖੋ ਕੱਲ ਇਹ ਦੇਖੋ, ਇਹ ਜਿਹੜੀ ਪਹਿਲਾਂ ਹੁਣ ਬਾਂਸ ਦੀਆਂ ਕਾਨੀਆਂ ਸਰਕੜੇ ਦੀਆਂ ਜਾਂ ਜਿੱਦਾਂ ਵੀ ਬਣਾਉਂਦੇ, ਇਹ ਉਹ ਕਾਨੀ ਹੈ। ਅੱਜ ਬੱਚੇ ਇੱਥੇ ਹੋਮਵਰਕ ਇਹ ਕਰ ਰਹੇ, ਸਿੱਖ ਰਹੇ ਨੇ। ਆਹ ਦੇਖੋ, ਇਹਨਾਂ ਨੂੰ ਕਾਨੀ ਫੜਨੀ ਹੁੰਦੀ ਆ। ਦਿਖਾਈ ਬੇਟਾ, ਦੇਖੋ ਬੇਟਾ, ਲਿਖੋ ਲਿਖੋ। ਹੁਣ ਦੇਖੋ, ਐ ਸਿੱਧਾ ਇਸ ਤਰੀਕੇ ਨਾਲ ਇਹ ਪ੍ਰੋਸੈਸ ਦੀ ਇਹਦਾ ਹੋਮਵਰਕ ਦਾ। ਇਹ ਤੁਸੀਂ ਸਾਰਾ ਲਿਖ ਲੈਂਦੇ ਹੋ? ਊੜਾ ਆੜਾ ਪੜ੍ਹਨਾ ਆਉਂਦਾ?
ਹਾਂਜੀ। ਪੜ੍ਹਨਾ।
ਸੁਣਾ ਦੋਗੇ ਮੂੰਹ ਜ਼ਬਾਨੀ? ਸੁਣਾਇਓ।
ਊੜਾ ਆੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਘਾ ਝੱਝਾ।
ਗਲਤ ਹੋ ਗਿਆ, ਦੁਬਾਰੇ ਰਿਪੀਟ ਕਰੋ।
ਲਿਖਣ ਜਾਂਦਾ।
ਪੜ੍ਹਨਾ ਬੋਲ ਕੇ।
ਊੜਾ ਆੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ
ਭੁੱਲ ਗਏ।
ਮਤਲਬ ਸਾਡੇ ਸਾਰੇ ਬੱਚਿਆਂ ਦਾ ਇਹ, ਕਿਉਂਕਿ ਪਹਿਲਾਂ ਮਾਂ-ਬਾਪ ਵੀ ਸੁਣਦੇ ਤੇ ਬੇਟਾ ਕੀ ਪੜ੍ਹ ਕੇ ਆਏ ਆ। ਹੁਣ ਕਾਪੀਆਂ ਤੇ ਚੱਲ ਰਿਹਾ ਕੰਮ, ਉਹਦੇ ਕਾਰਨ ਕਰਕੇ ਸਾਡੀ ਯਾਦਾਸ਼ਤ ਕਿਤੇ ਨਾ ਕਿਤੇ ਸਕਿੱਪ ਹੁੰਦੀ ਹੈ। ਪੜ੍ਹਿਆ ਕਰੋ ਬੇਟਾ, ਬਹੁਤ ਵਧੀਆ ਗੱਲਬਾਤ ਹੈ। ਤੇ ਇਹਨੂੰ ਹੁਣ ਅੱਗੇ ਲੈ ਕੇ ਚੱਲੋਗੇ ਵੀ ਅੱਗੇ ਘਰੇ ਕਰਿਆ ਕਰੋਗੇ ਇਦਾਂ ਦਾ ਕੰਮ? ਟਰਾਈ ਕਰੋਗੇ? ਟਰਾਈ ਕਰੋਗੇ?
ਯੈਸ।
ਜੇ ਮੈਂ ਤੁਹਾਨੂੰ ਦੁਬਾਰੇ ਮਿਲ ਗਿਆ ਕਦੇ, ਊੜਾ ਆੜਾ ਪੂਰਾ ਸੁਣਾ ਦੋਗੇ?
ਹਾਂਜੀ।
ਸੁਣਾ ਦੋਗੇ ਬੇਟਾ?
ਹਾਂਜੀ।
ਠੀਕ ਹੈ ਨਾ? ਤਿਆਰੀ ਕਰਕੇ ਆਉਂਗੇ?
ਹਾਂਜੀ।
ਮੈਂ ਅਗਲੇ ਸਾਲ ਵੀ ਇੱਥੇ ਆਉਣਾ, ਉਦੋਂ ਪਹਿਲਾਂ ਜੇ ਕਿਤੇ ਮੈਨੂੰ ਮਿਲ ਗਏ ਤੁਸੀਂ ਮਾਨਸਾ ਦੇ ਵਿੱਚ, ਮੈਂ ਆਉਂਦਾ ਹੀ ਰਹਿਣਾ। ਹੋ ਸਕਦਾ ਤੁਹਾਡੇ ਸਕੂਲ 'ਚ ਮੇਰਾ ਚੱਕਰ ਲੱਗ ਜੇ। ਊੜਾ ਆੜਾ ਪੂਰਾ ਸੁਣਾ ਦੋਗੇ?
ਹਾਂਜੀ।
ਕਰ ਲਓਗੇ ਯਾਦ? ਕਿੰਨੇ ਦਿਨ ਲੱਗਣਗੇ?
ਇੱਕ ਦਿਨ।
ਇੱਕ ਦਿਨ, ਪੱਕੀ ਗੱਲ ਹੈ? ਆਹ ਸੰਡੇ ਆ, ਜੇ ਅਗਲੇ ਸੰਡੇ ਮੈਂ ਤੁਹਾਡੇ ਅਗਲੇ ਸੰਡੇ ਤੋਂ ਪਹਿਲਾਂ ਤੁਹਾਡੇ ਸਕੂਲ 'ਚ ਜੇ ਆ ਗਿਆ, ਸੁਣਾ ਦੂੰਗਾ ਨਾ ਪੱਕਾ? ਰੋਲ ਨੰਬਰ ਕਿੰਨਾ ਤੁਹਾਡਾ?
17।
ਠੀਕ ਹੈ, ਚਲੋ ਬਹੁਤ ਵਧੀਆ ਲੱਗਿਆ ਬੇਟੀ ਨਾਲ ਗੱਲਬਾਤ ਕਰਕੇ। ਦੇਖੋ ਜੀ, ਸਾਡੇ ਸਮੇਂ ਦਾ ਹੋਮਵਰਕ ਅੱਜ ਬੱਚੇ ਇੱਥੇ ਕਰ ਰਹੇ ਨੇ, ਮੈਨੂੰ ਬਹੁਤ ਵਧੀਆ ਲੱਗਿਆ। ਇਹਨਾਂ ਨੇ ਪੁਰਾਣਾ ਸਮਾਂ ਸਾਡਾ ਸਕੂਲ ਵਾਲਾ ਜਿਹੜਾ ਦੁਬਾਰੇ ਸਾਡੇ ਸਾਹਮਣੇ ਖੜਾ ਕਰ ਦਿੱਤਾ, ਮੈਂ ਤੁਹਾਨੂੰ ਤਾਂ ਦਿਖਾ ਰਿਹਾ। ਤੇ ਬਹੁਤ ਸਾਰੇ ਬੱਚੇ ਇਹ ਚੀਜ਼ਾਂ ਨਾਲੋਂ ਟੁੱਟ ਗਏ ਨੇ, ਜਿੱਦਾਂ ਊੜਾ ਆੜਾ ਸਾਡਾ ਏਕਾ ਦੂਆ ਪੰਜਾਬੀ ਚ ਕਰਦੇ, ਅਸੀਂ ਬੋਲ ਬੋਲ ਕੇ ਪੜ੍ਹਦੇ, ਇੱਕ ਇੱਕ ਬੱਚਾ ਬੋਲਦਾ, ਸਾਰੇ ਮਗਰ ਬੋਲਦੇ। ਹੁਣ ਸਕੂਲਾਂ ਦੇ ਵਿੱਚ ਸਾਇਲੈਂਟਲੀ ਪੜ੍ਹਾਈ ਹੁੰਦੀ ਹੈ ਨਾ। ਠੀਕ ਹੈ, ਤੇ ਹੁਣ ਇਹ ਪੂਰੀ ਲਿਖ ਕੇ ਜਾਓਗੇ? ਲਿਖ ਦੋਗੇ? ਇਹ ਲਿਖਣਾ ਤੁਹਾਨੂੰ ਜ਼ੁਬਾਨੀ ਯਾਦ ਹੈ?
ਨਹੀਂ।
ਲਿਖਣਾ ਆਉਂਦਾ ਬੇਟਾ?
ਯੈਸ।
ਲਿਖ ਦੋਗੇ ਪੂਰਾ? ਠੀਕ ਆ, ਜਦੋਂ ਫੱਟੀ ਲਿਖਤੀ ਮੈਂ ਗੇੜਾ ਦੇ ਕੇ ਆਉਣਾ, ਫਿਰ ਤੁਹਾਡੀ ਦੁਬਾਰੇ ਵੀਡੀਓ ਬਣਾਵਾਂਗੇ ਅਸੀਂ। ਠੀਕ ਹੈ, ਹਾਂਜੀ, ਬਹੁਤ ਵਧੀਆ ਲੱਗਿਆ। ਚੱਲਦੇ ਹਾਂ ਅੱਗੇ, ਕਰਦੇ ਹਾਂ ਗੱਲਬਾਤ ਇੱਕ ਹੋਰ ਇੱਕ ਨਵੇਂ ਟੌਪਿਕ ਦੇ ਨਾਲ।